ludhiana ਦੇ ਸਿਮਰਨਜੀਤ ਸਿੰਘ ਬੈਂਸ ਵੱਡੇ ਸਿਆਸੀ ਆਗੂ ਨੇ, ਆਪਣੀ ਓਨੈਸਟੀ ਦੀ ਗੱਲ ਹਰ ਪਾਸੇ ਕਰਦੇ ਆ, ਪਰ ਇੱਕ ਇੱਕ ਕਰਕੇ ਲੋਕ ਉਹਨਾਂ ਤੋਂ ਵੱਖ ਕਿਉਂ ਹੋ ਜਾਂਦੇ, ਬੜਾ ਵੱਡਾ ਸਵਾਲ ਹੈ। ਕਮਲਜੀਤ ਕੜਵਲ ਕਦੇ ਸੱਜੀ ਬਾਂਹ ਕਹੇ ਜਾਂਦੇ ਸੀ, ਅਲੱਗ ਹੋਏ ਤਾਂ ਬੜੇ ਸਾਰੇ ਉਹਨਾਂ ਨੇ ਰਾਜ਼ ਖੋਲ੍ਹੇ। ਹੁਣ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਰਾਈਟ ਹੈਂਡ ਮੰਨੇ ਜਾਂਦੇ VIPAN SOOD, ਕਾਕਾ ਸੂਦ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਅਕਾਲੀ ਦਲ 'ਚ ਸ਼ਾਮਲ ਹੋ ਗਏ ਨੇ। ਤੇ ਸਵਾਲ ਉੱਥੇ ਦਾ ਉੱਥੇ ਹੀ ਹੈ ਕਿ ਕੀ ਹੋ ਜਾਂਦਾ ਹੈ ਕਿ ਬੈਂਸ ਸਾਹਿਬ ਦੇ ਇੰਨੀ ਨੇੜੇ ਆ ਕੇ ਲੋਕ ਉਹਨਾਂ ਤੋਂ ਵੱਖ ਹੋ ਜਾਂਦੇ ਨੇ। ਸਾਡੇ ਨਾਲ ਨੇ ਕਾਕਾ ਸੂਦ, ਗੱਲਬਾਤ ਕਰ ਲੈਂਦੇ ਹਾਂ। ਸਵਾਗਤ ਹੈ ਜੀ ਤੁਹਾਡਾ ਡੇਲੀ ਪੋਸਟ ਤੇ।
ਨਮਸਕਾਰ।
ਕੀ ਮਾਮਲਾ ਹੈ ਜੀ, ਬੈਂਸ ਸਾਹਿਬ ਦੇ ਨਾਲ ਲੋਕ ਆਉਂਦੇ ਆ, ਤੁਸੀਂ ਇੰਨੀ ਨੇੜੇ ਰਹੇ ਹੋ, ਕਿਹਾ ਜਾਂਦਾ ਹੈ ਕਿ ਟਿੱਚ ਬਟਨ ਦੀ ਜੋੜੀ ਸੀ ਤੁਹਾਡੀ ਉਹਨਾਂ ਦੀ, ਵੱਖ ਕਿਉਂ ਹੋ ਗਏ ਹੋ?
ਮੈਨੂੰ ਉਹਨਾਂ ਤੋਂ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਸੀ। ਜਿਹੜਾ ਇਹਨਾਂ ਦਾ ਨੀਚਲਾ ਤੰਤਰ ਹੈ, ਕੁਛ ਐਸੇ ਇਹਨਾਂ ਦੇ ਵਰਕਰ ਹੈ ਜਿਹੜੇ ਕਿ ਪਿਛਲੇ 2 ਸਾਲ ਤੋਂ ਮੈਂ ਦੇਖਦਾ ਆ ਰਿਹਾ, ਉਹਨਾਂ ਦੀਆਂ ਹਰਕਤਾਂ, ਉਹਨਾਂ ਦੇ ਕੰਮ ਕਰਨ ਦਾ ਤਰੀਕਾ ਬਿਲਕੁਲ ਗਲਤ ਸੀ। ਮੈਂ ਕਾਫੀ ਦੇਰ ਦਾ ਇਰੀਟੇਟ ਹੋ ਰਿਹਾ ਸੀ। ਮੈਂ ਉਹਨਾਂ ਨੂੰ 5-7 ਵਾਰੀ ਕਿਹਾ ਵੀ, ਕੋਈ ਸੁਣਵਾਈ ਨਾ ਹੋਣ ਕਰਕੇ ਮੈਂ ਰਿਜ਼ਾਈਨ ਕੀਤਾ।
ਪਰ ਐਸਾ ਕੀ ਹੋ ਗਿਆ, ਐਸਾ ਕਿਹੜਾ ਥੱਲੇ ਸਿਸਟਮ ਚੱਲ ਰਿਹਾ ਸੀਗਾ, ਬੈਂਸ ਸਾਹਿਬ ਨੂੰ ਆਪ ਨੂੰ ਨਹੀਂ ਦਿਖ ਰਿਹਾ ਸੀਗਾ ਉਹ?
ਮੈਂ ਦੱਸਿਆ ਉਹਨਾਂ ਨੂੰ, 5-7 ਵਾਰੀ ਦੱਸਿਆ, ਉਹਨਾਂ ਨੂੰ ਸਮਝਾਇਆ ਜਾਂ ਉਹਨਾਂ ਦੇ ਆਖੇ ਨਹੀਂ ਲੱਗਦਾ।
ਪਰ ਕੀ ਹੋ ਕੀ ਰਿਹਾ ਸੀ ਇਹੋ ਜਿਹਾ?
ਬਸ ਕੋਈ ਵੀ ਤੁਸੀਂ ਕੰਮ ਕਰ ਰਹੇ ਹੋ, ਮਤਲਬ ਉਹਨਾਂ ਨੂੰ ਇਹ ਸੀਗਾ ਵੀ ਬੈਂਸ ਸਾਹਿਬ ਨਾਲ ਸਿੱਧਾ ਨਾ ਕੋਈ ਹੋ ਜਾਵੇ, ਵੀ ਸਾਡੇ ਥਰੂ ਹੀ ਸਾਡਾ ਸਿਸਟਮ ਚੱਲਦਾ ਰਹੇ। ਜੇ ਮੈਂ ਕੋਈ ਕੰਮ ਕਿਸੇ ਦਾ ਕਰਾ ਰਿਹਾ, ਉਹਨੂੰ ਜਾ ਕੇ ਰੋਕਣਾ, ਤੂੰ ਕਿੱਥੇ ਚਲਾ ਗਿਆ, ਤੈਨੂੰ ਮੈਂ ਸਿੱਧਾ ਬੈਂਸ ਸਾਹਿਬ ਕੋਲ ਲੈ ਜਾਂਦਾ, ਫਲਾਣਾ, ਇੱਦਾਂ ਦੇ ਨਾ ਇੱਕ ਨਹੀਂ ਕਈ ਸੀਗੀਆਂ ਚੀਜ਼ਾਂ, ਮਤਲਬ ਹਰ ਵਾਰ ਛੋਟੀ ਛੋਟੀਆਂ ਚੀਜ਼ਾਂ ਸੀ।
ਪਰ ਇਹ ਤਾਂ ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਨੇ, ਪਾਰਟੀਆਂ ਦੇ ਵਿੱਚ ਇਹ ਚੀਜ਼ਾਂ ਤਾਂ ਚੱਲਦੀਆਂ।
ਪਰ ਮੈਂ ਇੱਕ ਵਪਾਰੀ ਬੰਦਾ ਸੀ, ਮੈਨੂੰ ਇਹ ਚੀਜ਼ਾਂ ਨਹੀਂ ਪਸੰਦ ਸੀ। ਮੈਂ 5, 7, 10 ਵਾਰੀ ਬੈਂਸ ਸਾਹਿਬ ਦੇ ਨੌਲੇਜ 'ਚ ਵੀ ਲਿਆਂਦਾ, ਉਹਨਾਂ ਨੇ ਕਿਹਾ ਵੀ ਇੱਕ ਦੋ ਵਾਰੀ, ਲੇਕਿਨ ਉਹਨਾਂ ਦੇ ਕੋਈ ਫਰਕ ਨਹੀਂ ਪਿਆ। ਮੈਂ ਪਿਛਲੇ ਇੱਕ ਸਾਲ ਤੋਂ ਲਗਾਤਾਰ ਕਹਿੰਦਾ ਆ ਰਿਹਾ ਸੀ, ਪਰ ਮੈਂ ਅੰਦਰ ਅੰਦਰ ਘੁਟਨ ਮਹਿਸੂਸ ਕਰਦਾ ਸੀ ਅਤੇ ਮੈਂ ਇੱਦਾਂ ਦੀ ਰਾਜਨੀਤੀ ਕਰ ਨਹੀਂ ਸਕਦਾ। ਮੈਂ ਤਾਂ ਲੋਕਾਂ ਦੀ ਸੇਵਾ ਲਈ ਆਇਆ। ਹੁਣ ਜਿੱਥੇ ਗਿਆ ਉੱਥੇ ਸੇਵਾ ਕਰਨੀ। ਉਹਨਾਂ ਨੂੰ ਵੀ ਇਹੀ ਕਿਹਾ ਵੀ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਸਿਰਫ ਜਿਹੜੇ ਲੋਕ ਆਉਣ ਉਹਨਾਂ ਦਾ ਕੰਮ ਹੋਵੇ, ਮੈਨੂੰ ਇਹੀ ਚੀਜ਼ ਹੈ।
ਪਰ ਝਟਕਾ ਤਾਂ ਦੇਤਾ ਨਾ ਤੁਸੀਂ, ਬੈਂਸ ਸਾਹਿਬ ਨੂੰ ਛੱਡਿਆ, ਅਕਾਲੀ ਦਲ ਚ ਆ ਗਏ, ਝਟਕਾ ਤਾਂ ਹੋ ਗਿਆ ਇਹ।
ਕੋਈ ਝਟਕਾ ਨਹੀਂ ਹੈ। ਤੁਸੀਂ ਸੋਚਦੇ ਹੋ ਮੇਰੇ ਲਈ ਕੋਈ ਝਟਕਾ ਨਹੀਂ ਹੈ। ਮੈਂ ਤਾਂ
ਉਹਨਾਂ ਲਈ ਤਾਂ ਝਟਕਾ, ਬੈਂਸ ਸਾਹਿਬ ਲਈ ਤਾਂ ਝਟਕਾ ਹੋਊਗਾ।
ਮੇਰੇ ਵਰਗੇ ਉਹਨਾਂ ਕੋਲ ਬਹੁਤ ਵੱਡੀ ਟੀਮ ਹੈ, ਮੈਂ ਤਾਂ ਇੱਕ ਬਹੁਤ ਛੋਟਾ ਜਿਹਾ ਨਿਮਾਣਾ ਜਿਹਾ ਬੰਦਾ, ਕੋਈ ਐਸੀ ਕੋਈ ਗੱਲ ਨਹੀਂ।
ਪਰ ਵੱਡਾ ਸਵਾਲ ਹੈ ਕਿ ਇਹ ਛੋਟੀ ਚੀਜ਼ ਸੀ, ਅਕਸਰ ਐਸਾ ਕੀ ਸੀਗਾ, ਵੱਡਾ ਕੀ ਸੀਗਾ ਉੱਥੇ ਜਿਹੜਾ ਸੂਦ ਸਾਹਿਬ ਨੂੰ ਨਹੀਂ ਜਚਿਆ?
ਬਸ ਆਹੀ ਗਲਤ ਹਰਕਤਾਂ, ਬਸ ਕੰਮ ਕਰਨ ਦਾ, ਕੋਈ ਵੀ ਕੰਮ ਕਰਨਾ ਉਹ 'ਚ ਕੋਈ ਨਾ ਕੋਈ ਪੰਗਾ, ਕੋਈ ਨਾ ਕੋਈ ਉਹਨਾਂ ਨੂੰ ਰੁਕਾਵਟ ਪਾਉਣ ਦੀ ਕੋਸ਼ਿਸ਼ ਕਰਨੀ ਹੈ ਵੀ ਇਹ ਨਾ ਅੱਗੇ ਵੱਧ ਜਾਵੇ। ਬਸ ਉਹਨਾਂ ਨੂੰ ਇੱਕ ਜੈਲਸੀ ਕਹਿ ਲਓ ਜਾਂ ਕੁਛ ਵੀ ਉਹਨਾਂ ਨੂੰ
ਪਰ ਸਿਆਸਤ 'ਚ ਸੂਦ ਸਾਹਿਬ ਕਿਹਾ ਜਾਂਦਾ ਕੋਈ ਕਿਸੇ ਨੂੰ ਨਹੀਂ ਅੱਗੇ ਵਧਣ ਦਿੰਦਾ ਹੁੰਦਾ, ਇਹ ਤਾਂ ਆਪ ਹੀ ਅੱਗੇ ਵਧਣਾ ਪੈਂਦਾ ਬੰਦੇ ਨੂੰ।
ਚਲੋ ਮੈਂ ਇੱਦਾਂ ਦੀ ਸੋਚ ਨਹੀਂ ਕਦੀ ਰੱਖੀ, ਮੈਂ ਤਾਂ ਹਮੇਸ਼ਾ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਸੋਚ ਐਸੀ ਸੀ। ਮੈਂ 5, 7, 10 ਵਾਰੀ ਉਹਨਾਂ ਨੂੰ ਕਹਿਣ ਦੇ ਬਾਵਜੂਦ ਮੈਂ ਦੱਸਿਆ ਵੀ ਮੇਰਾ ਸਿਸਟਮ ਨਹੀਂ ਠੀਕ ਚੱਲ ਰਿਹਾ ਇਹਨਾਂ ਨਾਲ,
ਤਾਂ ਤੁਹਾਡਾ ਹੱਲ ਨਹੀਂ ਕੀਤਾ ਉਹਨਾਂ ਨੇ?
ਕਿ ਇੱਕ ਦੋ ਵਾਰੀ ਕਿਹਾ ਵੀ ਮੇਰੇ ਸਾਹਮਣੇ, ਲੇਕਿਨ ਕੋਈ ਹੱਲ ਨਹੀਂ ਹੋਇਆ।
ਉਹ ਕਿਹਾ ਨਹੀਂ ਕਿ ਇਲੈਕਸ਼ਨ ਨੇੜੇ ਆ ਗਈ, ਇਲੈਕਸ਼ਨ ਨੂੰ ਆਪ ਲੜ ਰਹੇ ਨੇ, ਕਿ ਬੈਠ ਕੇ ਗੱਲ ਕਰ ਲੈਂਦੇ ਆ?
ਮੈਂ ਤਾਂ ਇਲੈਕਸ਼ਨ ਡਿਕਲੇਅਰ ਵੀ ਨਹੀਂ ਸੀ ਹੋਈ, ਕੋਈ ਗੱਲ ਨਹੀਂ ਸੀ। ਮੈਂ ਤਾਂ ਉਸ ਤੋਂ ਪਹਿਲਾਂ ਹੀ ਦੱਸਤਾ ਸੀ ਉਹਨਾਂ ਨੂੰ, ਮੈਂ ਨਹੀਂ ਕਰਨਾ, ਮੈਂ ਤਾਂ ਘਰ ਬੈਠ ਕੇ ਬਣਾ।
ਮਿਊਚੁਅਲੀ ਤੁਸੀਂ ਜਾ ਕੇ ਉਹਨਾਂ ਅੱਗੇ ਗੱਲ ਕੀਤੀ ਕਿ ਨਹੀਂ ਮੈਂ ਛੱਡ ਰਿਹਾ ਪਾਰਟੀ ਨੂੰ, ਜਾਂ ਫਿਰ ਓਵਰਨਾਈਟ ਛੱਡੀ?
ਨਾ ਨਾ, ਮੈਂ ਤਾਂ ਦੱਸਤਾ ਸੀਗਾ, ਫੋਨ 'ਤੇ ਵੀ ਗੱਲ ਹੋ ਗਈ ਸੀ, ਆਪ ਵੀ ਦੱਸਿਆ ਵੀ ਮੈਂ ਨਹੀਂ। ਉਹਨਾਂ ਨੇ ਬੜਾ ਕਿਹਾ, ਲੇਕਿਨ ਮੇਰੇ ਨੂੰ ਸਿਸਟਮ ਹੀ ਨਹੀਂ ਨਿਚਲਾ ਪਸੰਦ ਸੀ।
ਕੀ ਕਿਹਾ ਉਹਨਾਂ ਨੇ?
ਉਹ ਤਾਂ ਅੱਜ ਵੀ ਮੇਰੇ ਭਰਾ ਨੇ, ਉਹ ਤਾਂ ਮੈਨੂੰ ਅੱਜ ਵੀ ਕਹਿੰਦੇ ਤੁਸੀਂ ਕਿਉਂ ਜਾ ਰਹੇ ਹੋ, ਨਹੀਂ ਜਾਣਾ। ਉਹ ਤਾਂ ਅੱਜ ਵੀ ਉੱਦਾਂ ਹੀ ਹੈ ਜੀ।
ਪਰ ਇਹ ਦੋ ਬੇੜੀਆਂ 'ਚ ਕਿਵੇਂ ਰਹੋਗੇ ਤੁਸੀਂ?
ਬੇਟਾ
ਵਿਸ਼ਵਾਸ ਕਿਵੇਂ ਜਿੱਤੋਗੇ ਜੇ ਬੈਂਸ ਸਾਹਿਬ ਅੱਜ ਵੀ ਤੁਹਾਡੇ ਨਾਲ ਉਸੇ ਤਰ੍ਹਾਂ ਨੇ, ਅਕਾਲੀ ਦਲ ਦਾ ਵਿਸ਼ਵਾਸ ਕਿਵੇਂ ਜਿੱਤੋਗੇ?
ਨਹੀਂ, ਹੁਣ ਮੈਂ ਤਾਂ ਜਿਹੜੇ ਧੜੇ 'ਚ ਚਲਾ ਗਿਆ, ਜਿਹਦੇ ਨਾਲ ਗਿਆ, ਮੈਂ ਤਾਂ ਤਹਿ ਦਿਲ ਤੋਂ ਉਸੇ ਪਾਰਟੀ ਰਹਿ ਕੇ ਸੇਵਾ ਕਰਦਾ।
ਹੂੰ
ਉਹਨਾਂ ਮੇਰੇ ਇਹ ਨਹੀਂ ਹੈ, ਉਹ ਭਾਈਚਾਰਾ ਇੱਕ ਅਲੱਗ ਚੀਜ਼ ਹੈ, ਪਾਰਟੀ ਇੱਕ ਅਲੱਗ ਚੀਜ਼ ਹੈ।
ਹੂੰ ਕੋਈ ਗਿਲਾ ਨਹੀਂ ਹੈ ਤੁਹਾਨੂੰ?
ਹੁਣ ਜੇ ਮੈਂ ਅਕਾਲੀ, ਨਾ ਨਾ, ਕੋਈ ਗਿਲਾ ਨਹੀਂ ਮੈਨੂੰ। ਜੇ ਹੁਣ ਮੈਂ ਅਕਾਲੀ ਦਲ 'ਚ ਆਇਆ, ਉਹਦਾ ਇੱਕ ਚੌਕੀਦਾਰ ਬਣ ਕੇ, ਸੇਵਾਦਾਰ ਬਣ ਕੇ ਲੋਕਾਂ ਦੀ ਸੇਵਾ ਕਰਨੀ।
ਪਰ ਉਹਨਾਂ ਨੇ ਕਿਹਾ ਨਹੀਂ ਕਿ ਜੇ ਬੁੱਕਤ ਨਹੀਂ ਪੈ ਰਹੀ ਸੀ, ਥੱਲੇ ਮੁਸੀਬਤ ਆ ਰਹੀ ਸੀ, ਤਾਂ ਬੈਠ ਕੇ ਚਰਚਾ ਕੀਤੀ ਜਾ ਸਕਦੀ ਹੈ?
ਕਈ ਵਾਰੀ ਕੀਤੀ,
ਤੁਹਾਨੂੰ ਕਰਨੀ ਚਾਹੀਦੀ ਸੀ।
ਮੈਂ ਕੀਤੀ, ਬੈਂਸ ਨਾਲ ਬੈਠ ਕੇ ਕੀਤੀ, ਲੇਕਿਨ ਨਹੀਂ ਮੈਨੂੰ ਹੱਲ ਨਹੀਂ ਨਜ਼ਰ ਆਇਆ ਤੇ ਮੈਂ ਰਿਜ਼ਾਈਨ ਕੀਤਾ। ਜੇ ਮੈਨੂੰ ਕੁਛ
ਪਰ ਉਹ ਤਾਂ ਕਹਿੰਦੇ ਆ ਕਿ ਮੈਂ ਲੋਕਾਂ ਦੇ ਸਾਰੇ ਹੱਲ ਕੱਢ ਦਿੰਨਾ, ਤੇ ਫਿਰ ਪਾਰਟੀ ਦਾ ਹੱਲ ਨਹੀਂ ਨਿਕਲ ਪਾਇਆ,
ਉਹ ਕੱਢਦੇ ਆ ਨਾ, ਮੈਂ ਜਿਹੜੇ ਲੋਕਾਂ ਦੇ ਹੱਲ ਕੱਢਦਾ, ਉਹ ਨਿਚਲਾ ਤੰਤਰ ਜਿਹੜਾ ਉਹਨੂੰ ਵਿਗਾੜਦਾ, ਉਹਨੂੰ ਹੋਰ ਉਲਝਾਉਂਦਾ,
ਨੁਕਸਾਨ ਹੋ ਰਿਹਾ ਹੈ ਜਿਸ ਤਰ੍ਹਾਂ ਦੀ ਤੁਸੀਂ ਕਹਿ ਰਹੇ ਹੋ ਵਰਕਿੰਗ 'ਚ, ਕਿਉਂਕਿ ਉਹ ਆਪ ਪ੍ਰੈਜ਼ੈਂਟ ਕਰਦੇ ਨੇ ਕਿ ਓਨੈਸਟੀ ਔਰ ਉਹਨਾਂ ਤੋਂ ਬਿਹਤਰ ਲੋਕਾਂ ਦੀ ਸੇਵਾ ਕੋਈ ਨਹੀਂ ਕਰਦਾ, ਤੇ ਜੇਕਰ ਥੱਲੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਜੋ ਤੁਸੀਂ ਦੱਸ ਰਹੇ ਹੋ।
ਨੁਕਸਾਨ ਹੀ ਹੈ। ਉਹ ਪਾਰਟੀ ਦਾ ਨੁਕਸਾਨ ਹੀ ਕਰ ਰਹੇ ਨੇ। ਉਹ ਕੋਈ ਬੈਂਸ ਸਾਹਿਬ ਦੇ ਅੱਛੇ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ। ਜੇ ਉਹ ਸੋਚਦੇ ਆ ਨਾ ਵੀ ਇਹ ਕੋਈ ਮੇਰੇ ਬਹੁਤ ਵਧੀਆ ਬੰਦੇ ਆ, ਉਹ ਕੋਈ ਵਧੀਆ ਕੰਮ ਨਹੀਂ ਕਰ ਰਹੇ, ਜਿਹਦੇ ਨਾਲ ਪਾਰਟੀ ਨੂੰ, ਆਪਾਂ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦਾ ਕੰਮ ਕਰਦੇ ਹਾਂ, ਆਪਾਂ ਇਹ ਸੋਚਦੇ ਨਾ ਪਾਰਟੀ ਨੂੰ ਅੱਗੇ ਵਧਾਉਣਾ।
ਹੂੰ ਹੂੰ
ਉਹ ਇੱਦਾਂ ਦੀਆਂ ਛੋਟੀ ਛੋਟੀ ਹਰਕਤਾਂ ਆ, ਉਹ ਪਾਰਟੀ ਦਾ ਨੁਕਸਾਨ ਹੀ ਹੋ ਰਿਹਾ, ਕੋਈ ਫਾਇਦਾ ਨਹੀਂ ਹੋ ਰਿਹਾ।
ਹੂੰ ਉਹਨਾਂ ਦੇ ਬੜੇ ਸਾਰੇ ਸਮਰਥਕ ਸੋਸ਼ਲ ਮੀਡੀਆ ਤੇ ਤੁਹਾਡੇ ਬਾਰੇ ਲਿਖ ਰਹੇ ਕਿ ਜਾਂਦੇ ਜਾਂਦੇ ਪੈਸੇ ਦਾ ਹਿਸਾਬ ਤਾਂ ਦੇ ਜਾਂਦੇ ਸਾਨੂੰ।
ਹਾਂ, ਮੇਰੇ ਕੋਲ ਭਾਈ ਉਹਨਾਂ ਨੇ ਸਾਰਾ ਅਕਾਊਂਟ ਮੈਨੂੰ ਸੰਭਾਲਿਆ ਹੋਇਆ ਸੀ, ਇੱਥੇ ਕੈਸ਼ ਬਹੁਤ ਆ ਰਿਹਾ ਸੀ, ਇਸ ਲਈ ਮੈਂ ਹਿਸਾਬ ਦੇਣਾ ਹੀ।
ਕਿਤੇ ਸਵਾਲ ਤਾਂ ਨਹੀਂ ਉੱਠ ਜੂਗਾ ਕਿ ਤੁਹਾਡੇ ਕੋਲੇ ਕੋਈ ਹਿਸਾਬ ਕਿਤਾਬ ਰਹਿ ਗਿਆ ਹੋਵੇ?
ਆਹ ਜਿਹੜਾ ਮੇਰਾ ਚਿੱਟਾ ਕੁੜਤਾ ਨਾ, ਜਦ ਦਾ ਜੰਮਿਆ ਅੱਜ ਤੱਕ ਇੱਦਾਂ ਹੀ ਰੱਖਿਆ, ਮਰਦੇ ਦਮ ਤੱਕ ਇੱਦਾਂ ਹੀ ਰਹਿਣਾ।
ਤਾਂ ਫਿਰ ਸੋਸ਼ਲ ਮੀਡੀਆ ਤੇ ਟਿੱਚਰਾਂ ਹੋ ਰਹੀਆਂ ਤੁਹਾਡੇ ਤੇ,
ਉਹ ਮੇਰੇ ਭਰਾ ਨੇ, ਮੇਰਾ ਪ੍ਰਚਾਰ ਕਰ ਰਹੇ ਨੇ, ਖੁਸ਼ ਰਹਿਣਾ, ਉਹਨਾਂ ਨੂੰ ਹੋਰ ਕਰਨਾ ਚਾਹੀਦਾ। ਉਹ ਮੇਰੇ ਮਿੱਤਰ ਨੇ।
ਬੜਾ ਵੱਡਾ ਦਾਗ ਹੋ ਜਾਊਗਾ ਜੇ ਪੈਸੇ ਦਾ ਦਾਗ ਲਾਤਾ ਤੁਹਾਡੇ ਤੇ।
ਮੈਂ ਕਹਿੰਦਾ ਜੀ ਉਦੋਂ ਦੁਨੀਆ ਤੋਂ ਹੀ ਛੱਡ ਜਾਵਾਂਗਾ, ਦੁਨੀਆ ਤੋਂ ਅਲਵਿਦਾ ਕਹਿ ਦਾਂਗੇ
ਕਲੀਨ ਹੋ ਬਿਲਕੁਲ?
ਠੋਕ ਕੇ।
ਆਉਂਦੇ ਹੋਏ ਉਹਨਾਂ ਨੂੰ ਸਾਰਾ ਹਿਸਾਬ ਦੇ ਕੇ ਆਏ ਹੋ?
ਬਿਲਕੁਲ, ਜਿੱਦਾਂ ਉਹਨਾਂ ਨੇ ਮੈਨੂੰ ਫੜਾਇਆ ਸੀ ਸਾਰਾ ਸੰਭਾਲਿਆ।
ਠੀਕ ਹੈ, ਬਹੁਤ ਧੰਨਵਾਦ। ਹਾਲਾਂਕਿ VIPAN SOOD ਸਾਹਿਬ ਕਹਿ ਰਹੇ ਆ ਕਿ ਬੈਂਸ ਸਾਹਿਬ ਦੇ ਨਾਲ ਨਿੱਜੀ ਉਹਨਾਂ ਦਾ ਕੋਈ ਮਸਲਾ ਨਹੀਂ ਹੈ, ਪਰ ਪਾਰਟੀ ਦੀ ਹੇਠਾਂ ਦੀ ਜਿਹੜੀ ਵਰਕਿੰਗ ਚੱਲ ਰਹੀ ਸੀ ਉਹ ਵਰਕਿੰਗ ਤੋਂ ਖੁਸ਼ ਨਹੀਂ ਸੀਗੇ, ਔਰ ਪਾਰਟੀ ਦੇ ਹੇਠਾਂ ਜੋ ਸਿਸਟਮ ਚੱਲ ਰਿਹਾ ਬੈਂਸ ਸਾਹਿਬ ਉਸ ਤੋਂ ਜਾਣੂ ਨੇ, ਫਿਰ ਵੀ ਉਹਨਾਂ ਨੇ ਕਦੇ ਐਕਸ਼ਨ ਨਹੀਂ ਲਿਆ। ਹਾਲਾਂਕਿ ਇਹਨਾਂ ਤੇ ਸਵਾਲ ਉੱਠੇ ਨੇ ਜਦੋਂ ਛੱਡ ਕੇ ਗਏ ਕਿ ਪੈਸੇ ਦਾ ਹਿਸਾਬ ਦੇ ਜਾਂਦੇ ਜਾਂਦੇ ਹੋਏ, ਪਰ ਉਹ ਕਹਿ ਰਹੇ ਆ ਕਿ ਕਲੀਨ, ਬਿਲਕੁਲ ਕਲੀਨ ਨੇ ਔਰ ਇਹ ਦਾਅਵਾ ਕਰ ਰਹੇ ਆ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ludhiana.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।